ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਹੋਰ ਦੱਸੋ, ਸਭ ਠੀਕ ਹੋ? ਤੇ ਆਜੋ ਆਪਾਂ ਤੁਹਾਨੂੰ ਦਰਸ਼ਨ ਕਰਵਾਉਂਦੇ ਹਾਂ ਪੀਰ ਨਿਗਾਹਾ ਜੀ ਦੇ। ਚੱਲਦੇ ਆਂਗੇ ਤੇ ਟੇਕਦੇ ਹਾਂ ਮੱਥਾ। ਬਣੇ ਰਹੋ ਵੀਡੀਓ ਦੇ ਨਾਲ। ਆਓ ਚੱਲੀਏ ਫਿਰ। ਇਹ ਹੈ ਜੀ ਪੀਰ ਨਿਗਾਹਾ ਜੀ, ਪੀਰਾਂ ਦੀ ਪਵਿੱਤਰ ਧਰਤੀ। ਆਜੋ, ਬਣੇ ਰਹੋ ਵੀਡੀਓ ਨਾਲ।
ਮੱਥਾ ਕਿੱਥੇ?
ਇੱਥੇ ਪਤਾ ਨਹੀਂ। ਆਜੋ ਜੀ, ਹੁਣ ਆਪਾਂ ਚੱਲਦੇ ਆਂਗੇ, ਦਰਸ਼ਨ ਕਰਾਉਣੇ ਤੁਹਾਨੂੰ ਵੀ। ਇੱਧਰ ਵੀ ਸੰਗਤ ਜਿਹੜੀ ਬਹੁਤ ਬੈਠੀ ਹੈਗੀ, ਦੇਖ ਸਕਦੇ ਹੋ। ਬੜੇ ਸੋਹਣੇ ਦਰਸ਼ਨ ਹੋਏ ਨੇ ਜੀ। ਤੇ ਆਜੋ ਹੁਣ ਆਪਾਂ ਉੱਧਰ ਚੱਲ ਕੇ ਦਸ ਮਿੰਟ ਬੈਠਦੇ ਆਂਗੇ। ਆਜੋ, ਬਾਕੀ ਜੇਬ ਕਤਰਿਆਂ ਤੋਂ ਬਚੋ ਭਾਈ, ਇਹ ਲਿਖਿਆ ਵੀ ਹੋਇਆ ਹੈਗਾ। ਇੱਧਰ ਬੜੀਆਂ ਸੋਹਣੀਆਂ ਜਿਹੜੀਆਂ ਮੂਰਤੀਆਂ ਬਣਾਈਆਂ ਹੋਈਆਂ ਨੇ। ਆਜੋ ਇੱਧਰ ਬੈਠਦੇ ਆਂਗੇ ਭਾਈ। ਬਹੁਤ ਸੋਹਣਾ ਖੁੱਲ੍ਹਾ ਡੁੱਲਾ ਹਾਲ ਆ ਜੀ, ਦੇਖ ਸਕਦੇ ਹੋ। ਕਮੈਂਟਾਂ 'ਚ ਜੈ ਪੀਰਾਂ ਦੀ ਜ਼ਰੂਰ ਲਿਖ ਦਿਆ ਕਰੋ। ਦੇਖੋ ਇੱਧਰ ਪੀਰ ਜੀ ਦੀ ਕਿੰਨੀ ਸੋਹਣੀ ਮੂਰਤੀ ਹੈਗੀ। ਪਾਤਸ਼ਾਹ ਦੀਆਂ ਇਹ ਕਿੰਨੀ ਸੋਹਣੀਆਂ ਮੂਰਤੀਆਂ ਪੀਰਾਂ ਦੀਆਂ ਬਣਾਈਆਂ ਹੋਈਆਂ, ਦੇਖੋ। ਬਾਕੀ ਬਹੁਤ ਸੋਹਣਾ ਜਿਹੜਾ ਖੁੱਲ੍ਹਾ ਡੁੱਲਾ ਹਾਲ ਬਣਿਆ ਹੋਇਆ, ਤੁਸੀਂ ਦੇਖ ਸਕਦੇ ਹੋਗੇ। ਕਾਫੀ ਜਿਹੜਾ ਇੱਥੇ ਸਿਸਟਮ ਹੈਗਾ ਗਾ ਬੈਠਣ ਉੱਠਣ ਦਾ ਵੀ ਜਿਹੜਾ ਸਿਸਟਮ ਤੁਸੀਂ ਦੇਖ ਸਕਦੇ ਹੋਗੇ। ਬਾਕੀ ਜਿਹੜੀਆਂ ਉਹ ਪਰਲੇ ਪਾਸੇ ਤੁਸੀਂ ਲਾਈਨਾਂ ਦੇਖ ਰਹੇ ਹੋਗੇ, ਉਹ ਜਦੋਂ ਜ਼ਿਆਦਾ ਉੱਪਰ ਦੀ ਹੋ ਜਾਂਦਾ ਕੰਮ, ਫਿਰ ਉਹਦੇ ਉੱਪਰ ਦੀ ਕੱਢਦੇ ਨੇਗੇ ਸਾਰਾ ਕੁਛ ਇਹ। ਇੱਧਰ ਵੀ ਅਰਦਾਸ ਕਰਾਉਣੀ ਆ ਤੁਸੀਂ ਤਾਂ ਇੱਥੇ ਕਰ ਕਰਦੇ ਨੇਗੇ ਬਾਬਾ ਜੀ ਅਰਦਾਸ ਲੱਗ ਰਹੇ ਨੇ। ਦੇਖੋ ਸੰਗਤ ਅਰਦਾਸ ਕਰਵਾ ਰਹੀ ਹੈਗੀ ਆਪਣੀ, ਤੇ ਤੁਸੀਂ ਦੇਖ ਸਕਦੇ ਹੋਗੇ। ਇਹ ਉਰੇ ਪਾਰਕਿੰਗ ਆ ਜੀ ਬਣੀ ਹੋਈ। ਤੇ ਦੇਖੋ ਇੱਧਰ ਵੀ ਇੱਕ ਬਹੁਤ ਵਧੀਆ ਬਣਿਆ ਹੋਇਆ। ਤੇ ਆਹ ਲਵੇ ਲਵੇ ਬਹੁਤ ਸੋਹਣੇ ਸੋਹਣੇ ਪਹਾੜ ਨੇਗੇ ਪੀਰ ਨਿਗਾਹੇ ਦੇ, ਤੁਸੀਂ ਦੇਖ ਸਕਦੇ ਹੋ। ਬਹੁਤ ਸੋਹਣਾ ਵਿਊ ਆ ਰਿਹਾ। ਤੇ ਅਸੀਂ ਹੁਣ ਜਾ ਰਹੇ ਤੇਗੇ ਪਹਾੜਾਂ ਦੇ ਵਿੱਚ ਦੀ, ਮੱਥਾ ਟੇਕ ਕੇ ਵਾਪਸ ਆ ਗਏ ਸੀਗੇ। ਤੇ ਦੇਖੋ ਬਹੁਤ ਵਧੀਆ ਜਿਹੜਾ ਵਿਊ ਹੈਗਾ, ਬੜਾ ਸੋਹਣਾ ਵਿਊ ਹੈਗਾ ਇੱਥੇ। ਤੇ ਦੇਖੋ ਬਾਂਦਰ ਵੀ ਕਲੋਲਾਂ ਕਰ ਰਹੇ ਨੇਗੇ ਬੈਠੇ, ਆਨੰਦ ਕਰ ਰਹੇ ਨੇ ਪੂਰਾ ਇਹ। ਤੇ ਮੌਸਮ ਠੀਕ ਆ, ਨਾ ਜ਼ਿਆਦਾ ਧੁੱਪ ਸੀਗੀ ਅਤੇ ਨਾ ਜ਼ਿਆਦਾ ਛਾਂ ਸੀ, ਅਤੇ ਮੌਸਮ ਠੀਕ ਸੀ, ਵਧੀਆ ਸੀ। ਅਤੇ ਵਧੀਆ ਵਿਊ ਹੈਗਾ, ਦੇਖਣ ਵਾਲੀਆਂ ਚੀਜ਼ਾਂ ਨੇ। ਆਓ ਤੁਸੀਂ ਘੁੰਮਣ ਫਿਰਨ ਆਓ, ਜ਼ਰੂਰ ਆਓ। ਅਤੇ ਪੀਰ ਨਿਗਾਹਾ ਜੀ, ਇਹ ਜਿਹੜਾ ਪੀਰ ਨਿਗਾਹਾ ਪੈਂਦਾ, ਇਹ ਊਨਾ ਸ਼ਹਿਰ ਦੇ ਵਿੱਚ ਹੀ ਪੈ ਜਾਂਦਾ ਗਾ, ਊਨੇ ਦੇ ਨਾਲ ਹੀ ਹੈਗਾ। ਸੱਤ ਕਿਲੋਮੀਟਰ ਆ ਜੀ, ਹਿਮਾਚਲ ਪ੍ਰਦੇਸ਼ ਦੇ ਵਿੱਚ ਆ। ਜਦੋਂ ਆਪਾਂ ਨੰਗਲ ਤੋਂ ਊਨੇ ਨੂੰ ਜਾਂਦੇ ਹਾਂ ਨਾ, ਤਾਂ ਰਸਤੇ ਦੇ ਵਿੱਚ ਊਨਾ ਵੜਨ ਸਾਰ ਹੀ ਜਦੋਂ ਆਪਾਂ ਊਨਾ ਐਂਟਰ ਹੁੰਦੇ ਹੈਗੇ, ਨੰਗਲ ਤੋਂ ਜਦੋਂ ਆਪਾਂ ਊਨੇ ਵੱਲ ਨੂੰ ਜਾਂਦੇ ਹਾਂ, ਊਨਾ ਐਂਟਰ ਹੋਣ ਸਾਰੇ ਸੱਜੇ ਹੱਥ ਆ ਜਿਹੜੀ ਉਹ ਸੜਕ ਬਿਆਸ ਸਤਸੰਗ ਘਰ ਦੇ ਨਾਲ ਹੀ ਸਤਸੰਗ ਆ ਜਿਹੜੀ ਉਹ ਪੀਰ ਨਿਗਾਹੇ ਨੂੰ ਮੁੜ ਜਾਂਦੀ ਹੈ ਜੀ ਸੜਕ ਉਹ। ਅਤੇ ਉੱਥੋਂ ਸਾਰਾ ਛੇ ਸੱਤ ਕਿਲੋਮੀਟਰ ਆ ਜਿਹੜਾ ਪੀਰ ਨਿਗਾਹਾ ਜੀ। ਆਓ, ਬਹੁਤ ਵਧੀਆ ਤੁਸੀਂ ਦਰਸ਼ਨ ਕਰੋ, ਬਹੁਤ ਵਧੀਆ ਚੀਜ਼ਾਂ ਨੇ ਘੁੰਮਣ ਫਿਰਨ ਵਾਲੀਆਂ, ਦੇਖਣ ਵਾਲੀਆਂ। ਅਤੇ ਅਸੀਂ ਵੀ ਪੂਰੀ ਫੈਮਿਲੀ ਨਾਲ ਗਏ ਸੀ, ਮੈਂ ਵੀ ਗੱਡੀ ਦੇ ਵਿੱਚ ਹੀ ਗਿਆ ਸੀ। ਅਤੇ ਦੇਖੋ ਕਿੰਨੇ ਸੋਹਣੇ ਸੋਹਣੇ ਵਿਊ ਨੇਗੇ, ਕਿੰਨੇ ਸੋਹਣੇ ਸੋਹਣੇ ਛੋਟੇ ਛੋਟੇ ਪਹਾੜ ਨੇਗੇ, ਬੜਾ ਜੀਅ ਲੱਗਦਾ ਗਾ। ਅਤੇ ਗਰਮੀ ਤਾਂ ਖੈਰ ਹੈਗੀ ਸੀਗੀ ਥੋੜ੍ਹੀ ਜਿਹੀ ਤਾਂ, ਪਰ ਜੇ ਆਪਾਂ ਦੇਖੀਏ ਤਾਂ ਜੀਅ ਲੱਗਦਾ ਗਾ ਬਹੁਤ ਵਧੀਆ। ਦੇਖੋ ਕਿਵੇਂ ਘੁਮਾਓਦਾਰ ਸੜਕਾਂ ਨੇਗੀਆਂ, ਕਿੱਦਾਂ ਸੜਕ ਨੀਚੇ ਉਤਰ ਰਹੀ ਹੈਗੀ, ਕਦੇ ਉੱਪਰ ਚੜ੍ਹ ਜਾਂਦੀ ਹੈ, ਕਦੇ ਨੀਚੇ ਉਤਰ ਜਾਂਦੀ ਹੈ। ਦੇਖੋ ਕਿੰਨਾ ਸੋਹਣਾ ਜਿਹੜਾ ਵਿਊ ਬਣਿਆ ਹੋਇਆ ਹੈਗਾ। ਅਤੇ ਚਲੋ ਠੀਕ ਆ ਵੀਰੇ, ਅਤੇ ਇੰਨਾ ਹੀ ਤੁਹਾਡਾ ਧੰਨਵਾਦ ਤੁਹਾਡਾ ਵੀਡੀਓ ਦੇਖਣ ਵਾਸਤੇ। ਅਤੇ ਬਣੇ ਰਹੋ ਆਪਣੇ ਚੈਨਲ ਦੇ ਨਾਲ, ਸਬਸਕ੍ਰਾਈਬ ਕਰ ਲਓ ਆਪਣਾ ਚੈਨਲ, ਵੱਧ ਤੋਂ ਵੱਧ ਵੀਡੀਓ ਸ਼ੇਅਰ ਜ਼ਰੂਰ ਕਰ ਦਿਆ ਕਰੋ ਤਾਂ ਜੋ ਜਿਹੜੀ ਪੀਰਾਂ ਦੀ ਕਿਰਪਾ ਤੁਹਾਡੇ 'ਤੇ ਬਣੀ ਰਹੇ। ਅਤੇ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰੋ ਤਾਂ ਜੋ ਸੰਗਤ ਹੋਰ ਵੀ ਦੇਖੇ ਵੀਰੇ। ਅਤੇ ਓਕੇ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਵੀਰੇ।